ਗੇਟ ਤੋਂ ਉਹ ਗੇਟ ਨੌ ਦੁਆਰੇ ਆ, ਤੁਹਾਡੇ ਸਰੀਰ ਦੇ ਆਧਾਰ ਦੇ ਉੱਤੇ ਹਰ ਭਗਤ ਦੁਆਰ ਦੀ ਰਚਨਾ ਹੋਈ ਆ। ਉਹ ਨੌ ਦੁਆਰੇ ਇਸ ਤਰੀਕੇ ਨਾਲ ਨੇ ਕਿ ਕੋਈ ਵਾਸਨਾ ਵਾਲਾ, ਤ੍ਰੈਗੁਣ ਵਾਲੀ ਗੱਲਬਾਤ ਅੰਦਰ ਨਾ ਆਵੇ। ਇੱਕ ਮੇਨ ਗੇਟ ਰੱਖਿਆ, ਉੱਥੋਂ ਹੀ ਆਉਣਾ ਤੇ ਉੱਥੋਂ ਹੀ ਜਾਣਾ, ਬਾਕੀ ਕਿਤੋਂ ਕੋਈ ਐਂਟਰੀ ਨਹੀਂ। ਉਹ ਕੋਈ ਕਾਰਨ ਆ ਤੇ ਅਸੀਂ ਕਿਤੇ ਨਾ ਕਿਤੇ ਇਹ ਹੁਕਮ ਭੁੱਲਦੇ ਜਾ ਰਹੇ ਹਾਂ। ਪਰਮੇਸ਼ਰ ਨੇ ਕਿਰਪਾ ਕੀਤੀ ਆ। ਚਲੋ, ਵਿਆਹ ਦੇ ਸਮੇਂ ਪਾਤਸ਼ਾਹ ਜੀ ਇਹ ਪੜ੍ਹ ਲੈਣਾ ਬਸ। ਹਰ ਸੰਗਤ ਜੀਓ, ਇਹ ਰਸਾਲਾ ਜ਼ਰੂਰ ਲੈ ਲਿਓ, ਕਿਉਂਕਿ ਪਰਮੇਸ਼ਰ ਨੇ ਉਸ ਟਾਈਮ ਤੇ ਜਦੋਂ ਇਹ ਛਪਵਾਏ ਸੀਗੇ, ਉਦੋਂ ਉਹਨਾਂ ਨੇ ਘਰ ਘਰ ਭੇਜੇ ਤੇ ਭੇਜੇ ਸੀ, ਇਹ ਹਰ ਸੰਗਤ ਨੂੰ ਭੇਜੇ ਗਏ ਸੀ ਇਹ, ਠੀਕ ਹੈ। ਤੇ ਜਿਨ੍ਹਾਂ ਨੇ ਲੈਣੇ ਆ, ਸੌਫਟ ਕਾਪੀਆਂ ਲੈ ਲਓ, ਤੇ ਜਿਨ੍ਹਾਂ ਨੇ ਹਾਰਡ ਕਾਪੀਆਂ ਲੈਣੀਆਂ, ਪਰਮੇਸ਼ਰ ਆਪਣੇ ਆਪ ਬਿਧ ਬਣਾਊਗਾ। ਹੋ ਸਕਦਾ ਜੇਠੂਵਾਲ ਹਰ ਭਗਤ ਦਵਾਰ ਤੋਂ, ਹੈੱਡਕੁਆਟਰ ਤੋਂ ਅਕਾਲ ਪੁਰਖ ਦਾ ਸ਼ਬਦੀ ਸੁੱਤ ਕਿਰਪਾ ਕਰੇ, ਸ਼ਾਇਦ ਸਾਨੂੰ ਸਾਰਿਆਂ ਨੂੰ ਮਿਲ ਜੇ। ਠੀਕ ਹੈ। ਆਖਰੀ ਗੱਲ, ਅਕਾਲ ਪੁਰਖ ਮਾਤ ਲੋਕ ਤੇ ਆਇਆ, ਉਹਨੇ ਸਾਰੀ ਬਣਤਰ ਬਣਾਈ, ਸਾਨੂੰ ਬੜੇ ਮਾਣ ਬਖਸ਼ਿਸ਼ ਕੀਤੇ ਔਰ ਇਸ ਮਾਤ ਲੋਕ ਦੇ ਉੱਤੇ ਸੱਤ ਦੀ ਮਰਿਆਦਾ, ਸੱਚ ਧਰਮ ਨੂੰ ਅੱਗੇ ਲੈ ਕੇ ਜਾਣ ਵਾਸਤੇ ਉਹਨੇ ਆਪਣਾ ਸ਼ਬਦੀ ਸੁੱਤ ਵੀ ਸਾਡੇ ਵਿੱਚ ਛੱਡਿਆ, ਸਾਡੇ ਵਾਸਤੇ ਛੱਡਿਆ, ਕਿਸੇ ਵਾਸਤੇ ਨਹੀਂ। ਠੀਕ ਹੈ। ਤੇ ਉਹ ਬਖੂਬੀ ਮਾਰਗਦਰਸ਼ਨ ਕਰਨਾ ਜਾਣਦਾ ਵਾ ਔਰ ਉਹ ਲਲਾਰੀ ਜਿਹੜਾ ਹੁਣ ਮੌਜੂਦ ਹੈ ਸਾਡੇ ਵਿੱਚ, ਸਾਨੂੰ ਮਾਣ ਆ ਉਸ ਲਲਾਰੀ ਤੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪ ਸਭ ਦੇ ਚਰਨਾਂ ਪਾਸੋਂ ਔਰ ਅਕਾਲ ਪੁਰਖ ਨਿਰਗੁਣ ਨਿਰੰਕਾਰ ਦੇ ਚਰਨਾਂ ਪਾਸੋਂ ਖਿਮਾ ਦਾ ਯਾਚਕ ਹਾਂ। ਨਿਮਾਣਾ ਬੱਚਾ ਹਾਂ, ਕੋਟਨ ਕੋਟ ਗਲਤੀਆਂ ਟੁੱਟੀਆਂ ਹੋਈਆਂ ਹੋਣੀਆਂ, ਪਰਮੇਸ਼ਰ ਆਪ ਜੀ ਬਖਸ਼ ਲਵੋ। ਹਰ ਸੰਗਤ ਪਰਮੇਸ਼ਰ ਤੁਲ ਬਖਸ਼ਣ ਯੋਗ ਹੈ, ਆਪ ਜੀ ਬਖਸ਼ੋ। ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।